ਜਿਨ੍ਹਾਂ ਦੇ ਜਵਾਨ ਪੁੱਤ ਮਰ ਰਹੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੈ। ਮੋਦੀ ਨੂੰ ਇਹੀ ਬੇਨਤੀ ਹੈ ਕਿ ਸਰਬਸੰਮਤੀ ਨਾਲ ਹੀ ਸਭ ਕੁਝ ਕਰ ਦੇਵੇ, ਇਹਨਾਂ ਨੂੰ ਕਿਸਾਨਾਂ ਦੇ ਹੱਕ ਤਾਂ ਦੇਣੇ ਪੈਣੇ।
ਜ਼ਿਆਦਾ ਤੇਜ਼ ਕਰੀ ਹੋਈ ਹੈ ਜੀ। ਅਸੀਂ ਸਾਰੇ ਬਹੁਤ ਦੁਖੀ ਹਾਂ ਮੋਦੀ ਤੋਂ, ਸਾਨੂੰ ਇਨਸਾਫ ਚਾਹੀਦਾ
ਹੈ। ਜ਼ਿਮੀਦਾਰ ਕੋਲ 6 ਮਹੀਨੇ ਪਿੱਛੇ ਪੈਸੇ ਆਵੇਗਾ ਨਾ, ਜ਼ਿਮੀਦਾਰ ਕੇ ਬੱਚਿਆਂ ਨੂੰ ਕੋਈ ਨੌਕਰੀ ਮਿਲ ਰਹੀ ਨਾ, ਜ਼ਿਮੀਦਾਰ ਕੇ ਬੱਚਿਆਂ ਨੂੰ ਕੋਈ ਹੱਕ ਮਿਲ ਰਿਹਾ, तो हर जगह ਜ਼ਿਮੀਦਾਰ ਮਾਰਿਆ ਜਾ ਰਿਹਾ ਹੈ। ਮਹਿੰਗਾਈ ਇਤਨੀ ਕਰਦੀ, ਖਰਚੇ ਪੂਰੇ ਨਹੀਂ ਹੁੰਦੇ ਹੈ।
ਬਸ ਆਪਣੇ ਹੱਕ ਮੰਗਣ ਆਏ ਆ।
ਪਤਾ ਹੀ ਤਾਂ ਹੈਗਾ ਹੈ।
ਆਪਾਂ ਹੀ ਵੋਟਾਂ ਪਾਉਂਦੇ ਹਾਂ, ਆਪਾਂ ਹੀ ਸਰਕਾਰ ਬਣਾਉਣਾ, ਫਿਰ ਆਪਾਂ ਹੀ ਅੰਦੋਲਨ ਕਰਦੇ ਹਾਂ।
ਅਸੀਂ ਤਾਂ ਕਹਿੰਦੇ ਆ ਹੁਣ ਇਸ ਵਾਰ ਸਰਪੰਚ ਵੀ ਨਾ ਬਣਾਓ, ਸਰਪੰਚ ਤੋਂ ਹੀ ਲੀਡਰ ਬਣਦੇ ਆ। ਅਸੀਂ ਤਾਂ ਇਹ ਵੀ ਸਹਿਮਤ ਨਹੀਂ ਕਿ ਵੋਟਾਂ ਪੈਣ, ਸਰਪੰਚੀ ਦੀ ਵੋਟਾਂ ਹੀ ਨਾ ਪੈਣ।
ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਅੱਜ ਮਹਿਲਾਵਾਂ ਜਿਹੜੀਆਂ ਪਹੁੰਚ ਰਹੀਆਂ ਸ਼ੰਭੂ ਬਾਰਡਰ ਤੇ, ਕਿਉਂਕਿ ਅੱਜ ਮਹਿਲਾ ਦਿਵਸ ਹੈ। ਮਹਿਲਾ ਦਿਵਸ ਦੇ ਮੌਕੇ ਤੇ ਮਾਤਾਵਾਂ ਜਿਹੜੀਆਂ ਆਪਣੇ ਹੱਕ ਲੈਣ ਮੋਰਚੇ ਤੇ ਪਹੁੰਚ ਰਹੀਆਂ। ਘਰ ਬਾਰ ਛੱਡ ਕੇ ਗੱਲਬਾਤ ਕਰਦੇ। ਮਾਤਾ, ਕਿੱਥੋਂ ਆਏ ਹੋ ਜੀ?
ਬਸ ਬੇਟਾ, ਮੈਨੂੰ ਨਹੀਂ ਬੋਲਣਾ।
ਹਾਂਜੀ ਮਾਤਾ, ਕਿੱਥੋਂ ਆਏ ਹੋ ਜੀ?
ਖਨੌਰ ਤੋਂ ਆਏ ਜੀ।
ਖਨੌਰ ਤੋਂ ਜੀ?
ਖਨੌਰ ਤੋਂ, ਖਨੌਰ ਤੇ।
ਅੱਛਾ, ਸਾਰੇ ਇੰਨਾ ਜਥਾ ਲੈ ਕੇ ਤੁਸੀਂ ਖਨੌਰ ਤੋਂ ਕਿੱਥੋਂ ਕਿੱਥੋਂ ਆਏ ਨੇ ਸਾਰੇ?
ਉਹਦਾ ਪਤਾ ਨਹੀਂ, ਹਮ ਤਾਂ ਖਨੌਰ ਤੇ ਆਏ। 15 ਜਣੇ ਆਏ ਆ।
ਅੱਛਾ ਜੀ, ਕੀ ਕਹੋਗੇ ਮੋਰਚੇ ਬਾਰੇ, ਜਿਹੜਾ ਮੋਰਚਾ ਲੱਗਿਆ ਮੋਦੀ ਗੱਲਾਂ?
ਬਸ। ਅਸੀਂ ਤਾਂ ਇਹੀ ਕਹਿ ਰਹੇ ਵੀ ਵੀਰ ਕਿਸਾਨ ਜਿੱਤਣੇ ਚਾਹੀਦੇ ਆ, ਕਿਸਾਨ ਜਿੱਤਣੇ ਚਾਹੀਦੇ ਆ। ਮੋਦੀ ਨੇ ਕੀ ਕਰਨਾ?
ਤੁਸੀਂ ਪਹਿਲਾਂ ਵੀ ਜੁੜੇ ਸੀ ਜਾਂ ਇਸ ਵਾਰੀ ਪਹਿਲੀ ਵਾਰ ਆਏ ਹੋ ਜੀ?
ਅਸੀਂ ਤਾਂ ਪਹਿਲੀ ਵਾਰ ਹੀ ਆਏ ਆ।
ਕਿਵੇਂ ਦੇਖਦੇ ਹੋ ਮੋਰਚੇ ਨੂੰ? ਇੱਥੇ ਇਕੱਠ ਦੇਖ ਕੇ ਕਿਸਾਨ ਬੈਠੇ ਨੇ ਆਪਾਂ ਹੱਕਾਂ ਲਈ, ਤੁਸੀਂ ਵੀ ਹੁਣ ਹੱਕਾਂ ਲਈ ਆਏ ਹੋ।
ਹਾਂ, ਪਹਿਲੇ ਆਏ ਬੁਗੇ। ਅਸੀਂ ਤਾਂ ਕਹਾਂ ਵੀ ਜਿੱਤ ਜਾਣਾ ਵਧੀਆ ਹੈ, ਕਹਾਂ ਕਿੰਨਾ ਬੁਰਾ ਹਾਲ ਹੋ ਰਿਹਾ। ਹੋਰ ਅੱਛਾ।
ਹੋਰ ਗੱਲਬਾਤ ਕਰਦੇ ਹਾਂ ਮਾਤਾ ਜੀ ਨਾਲ। ਹਾਂ ਮਾਤਾ ਜੀ, ਕੀ ਕਹੋਗੇ ਜੀ? ਕਿੱਥੋਂ ਪਹੁੰਚੇ ਜੀ? ਇੰਨਾ ਇਕੱਠ ਲੈ ਕੇ ਆਏ ਹੋ ਜੀ, ਕੀ ਕਹਿਣਾ ਚਾਹੋਗੇ ਜੀ?
हमने नहीं कहा हमारा हमारा हक दे दे, फैसला नहीं बढ़ जा पुत।
ਅੱਛਾ,
हाँ, ये काम बहुत दुखी होगी सरकार।
ਅੱਜ ਜੀ ਇੰਨਾ ਇਕੱਠ ਕਰਕੇ ਲੈ ਕੇ ਆਏ ਹੋ, ਮਹਿਲਾ ਦਿਵਸ ਸੀ ਅੱਜ, ਅੱਜ ਬੀਬੀਆਂ ਵੱਧ ਚੜ ਕੇ ਪਹੁੰਚ ਰਹੀਆਂ ਨੇ, ਇਹਦੇ ਬਾਰੇ ਕੀ ਕਹੋਗੇ ਜੀ? ਹਾਂਜੀ।
ਵੀਰੇ, ਆਹੀ ਕਹਿਣੀ ਚਾਹੁੰਦੀ ਆ ਕਿ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਹੈ ਸਰਬਸੰਮਤੀ ਨਾਲ, ਨਾ ਹੀ ਕਿਸੇ ਨੂੰ ਨੁਕਸਾਨ ਹੋਏ। ਜਿਨ੍ਹਾਂ ਦੇ ਜਵਾਨ ਪੁੱਤ ਮਰ ਰਹੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੈ। ਮੋਦੀ ਨੂੰ ਇਹੀ ਬੇਨਤੀ ਹੈ ਕਿ ਸਰਬਸੰਮਤੀ ਨਾਲ ਹੀ ਸਭ ਕੁਝ ਕਰ ਦੇਵੇ, ਇਹਨਾਂ ਨੂੰ ਕਿਸਾਨਾਂ ਦੇ ਹੱਕ ਤਾਂ ਦੇਣੇ ਪੈਣੇ ਹੈ, ਦੇ ਕੇ ਹੀ ਪੰਡਾ ਛੁੱਟਣਾ, ਐ ਤਾਂ ਬਿਲਕੁਲ ਵੀ ਨਹੀਂ ਛੁੱਟਣਾ।
ਮੋਦੀ ਦਾ ਮੰਨਦਾ ਨਹੀਂ ਹੈਗਾ, ਕਹਿੰਦਾ ਜੇ ਐਮਐਸਪੀ ਲਾਗੂ ਕਰਤੀ ਤਾਂ ਮਹਿੰਗਾਈ ਵੱਧ ਜਾਣੀ ਹੈ।
ਨਹੀਂ ਨਹੀਂ, ਉਹਨਾਂ ਨੂੰ ਮੰਨਣਾ ਪੈਣਾ ਹੈ। ਜਿਹਨੇ ਦੁਨੀਆ ਦੇ ਨੁਕਸਾਨ ਕਰਕੇ ਮੰਨੂਗਾ, ਇਹ ਤੋਂ ਪਹਿਲਾਂ ਮਾਵਾਂ ਦੇ ਪੁੱਤ ਮਰ ਰਹੇ ਨੇ, ਉਹ ਸਰਬਸੰਮਤੀ ਨਾਲ ਸਭ ਕੁਝ ਕਰ ਦੇਣ। ਇਹੀ ਕਹਿਣਾ ਚਾਹੁੰਦੀ ਆ ਮੈਂ ਕਿ ਸਾਰਿਆਂ ਦੇ ਧੀ ਪੁੱਤ ਠੀਕ ਰਹਿਣੇ ਚਾਹੀਦੇ ਨੇ। ਧੰਨਵਾਦ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਐਂ ਕਹਿਣਾ ਚਾਹੁੰਦੇ ਆਂ ਜੀ ਵੀ ਸਾਨੂੰ ਹੱਕ ਮਿਲਣਾ ਚਾਹੀਦਾ, ਅਸੀਂ ਹੱਕ ਦੇ ਹੀ ਹੱਕਦਾਰ ਹਾਂ।
ਮੋਦੀ ਦਾ ਕਹਿ ਰਿਹਾ ਜੀ, ਕੀ ਮੰਗ ਲੈ ਕੇ ਆਏ ਮਤਲਬ ਤੁਸੀਂ ਜਿਹੜੀ ਕਿਸਾਨਾਂ ਦੀ ਮੰਗ ਹੈ ਐਮਐਸਪੀ ਸਵਾਮੀਨਾਥਨ, ਉਹ ਤਾਂ ਕਹਿੰਦਾ ਮਹਿੰਗਾਈ ਵੱਧ ਜਾਣੀ ਇਹਦੇ ਨਾਲ।
ਨਹੀਂ ਜੀ, ਮਹਿੰਗਾਈ ਬਹੁਤ ਜ਼ਿਆਦਾ ਤੇਜ਼ ਕਰੀ ਹੋਈ ਹੈ ਜੀ। ਅਸੀਂ ਸਾਰੇ ਬਹੁਤ ਦੁਖੀ ਹਾਂ ਮੋਦੀ ਤੋਂ, ਸਾਨੂੰ ਇਨਸਾਫ ਚਾਹੀਦਾ ਜੀ।
ਉਹ ਤਾਂ ਕਹਿ ਰਹੇ ਨੇ ਵੀ ਜਿਹੜੇ ਉਰੇ ਵੀ ਹਥਿਆਰ ਲੈ ਕੇ ਵੀ ਅੱਗੇ ਵਧ ਰਹੇ ਨੇ, ਇਹ ਦਿੱਲੀ ਨੂੰ ਕੂਚ ਕਰਦੇ ਨੇ, ਹਾਈ ਤਸਵੀਰਾਂ ਦਿਖਾਈਆਂ ਨੇ ਵੀ ਇਹਨਾਂ ਜੇਲ੍ਹਾਂ 'ਚ ਸੁੱਟੋ ਕਿਸਾਨਾਂ ਆਗੂਆਂ ਨੂੰ।
ਨਹੀਂ, ਕਿਸਾਨ ਤਾਂ ਸਾਰੇ ਸ਼ਾਂਤ ਨੇ, ਸ਼ਾਂਤ ਬੈਠੇ ਨੇ।
ਕਿਸਾਨਾਂ ਕਨੀ ਤੋਂ ਕੋਈ ਉਹ ਨਹੀਂ ਹੈਗਾ ਜੀ।
ਹਾਂ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
है बेटा, यही कहा भी मतलब जो punjab ਸਰਕਾਰ ਗੱਲ ਕਰ, punjab ਸਰਕਾਰੀਆਂ ਗੱਲ ਕਰ ਰਹੀ ਆ ਜ਼ਿਮੀਦਾਰਾਂ ਨਾਲ, ਤਾਂ ਜ਼ਿਮੀਦਾਰਾਂ ਕੇ ਹੱਕ ਦੇਣੇ ਚਾਹੀਦੇ ਆ। ਜੋ ਮਹਿੰਗਾਈ ਇਤਨੀ ਵੱਧ ਗਈ, ਕੋਈ ਅੰਤ ਨਹੀਂ ਹੈ। ਜ਼ਿਮੀਦਾਰ ਪਤਾ 6 ਮਹੀਨੇ ਪਿੱਛੇ ਪੈਸੇ ਆਵੇਗਾ ਨਾ, ਜ਼ਿਮੀਦਾਰ ਕੇ ਬੱਚਿਆਂ ਨੂੰ ਕੋਈ ਨੌਕਰੀ ਮਿਲ ਰਹੀ ਨਾ, ਜ਼ਿਮੀਦਾਰਾਂ ਕੇ ਬੱਚਿਆਂ ਨੂੰ ਕੋਈ ਹੱਕ ਮਿਲ ਰਿਹਾ, तो ਹਰ ਜਗ੍ਹਾ ਜ਼ਿਮੀਦਾਰ ਮਾਰਿਆ ਜਾ ਰਿਹਾ ਹੈ। ਮਹਿੰਗਾਈ ਇਤਨੀ ਕਰਦੀ, ਖਰਚੇ ਪੂਰੇ ਨਹੀਂ ਹੁੰਦੇ ਹੈ, ਜ਼ਿਮੀਦਾਰਾਂ ਦੇ ਖਰਚੇ ਪੂਰੇ ਨਹੀਂ ਹੁੰਦੇ।
ਤੇ ਅੱਗੇ ਵੋਟਾਂ ਆ ਰਹੀਆਂ ਨੇ 2024 ਦੇ ਵਿੱਚ, ਫਿਰ ਭਾਜਪਾ ਨੂੰ ਦਓਗੇ ਪਿੰਡਾਂ 'ਚ ਵੜਨ?
ਉਹ ਤਾਂ ਮੁਸ਼ਕਲ ਹੈ ਵੀਰ ਜੀ, ਮੁਸ਼ਕਿਲ ਹੈ। ਇਹ ਤਾਂ ਟਾਈਮ ਹੀ ਬਤਾਏਗਾ। ਜਿਹੜਾ ਕੋਈ ਕਿਸਾਨਾਂ ਦਾ ਸਾਥ ਦੇਗਾ, ਵੋਟ ਉਸੇ ਨੂੰ ਦਵਾਂਗੇ।
ਮੋਦੀ ਦਾ ਕਹਿ ਰਿਹਾ 400 ਪਲੱਸ ਸੀਟਾਂ ਲੈ ਕੇ ਆਉਂਗੇ, ਇਸਕੀ ਬਾਰ 400 ਕੇ ਪਾਰ, ਵੀ 400 ਤੋਂ ਵੱਧ ਸੀਟਾਂ ਲੈ ਕੇ ਜਾਊਂਗਾ ਮੈਂ ਤਾਂ, ਮੋਦੀ ਦਾ ਕਹਿ ਰਿਹਾ।
ਮੋਦੀ ਦੇ ਕਹਿਣ ਨਾਲ ਕਿਆ ਹੁੰਦਾ? ਉਹ ਕਿਹੜਾ ਕਿਸਾਨਾਂ ਨਾਲ ਸਰਬਸੰਮਤੀ ਨਾਲ ਕੁਝ ਕਰ ਰਿਹਾ ਹੈ? ਜੇ ਉਹ ਸਾਡੀ ਸੁਲਹ ਸੰਮਤੀ ਮੰਨਦਾ ਤਾਂ ਉਹਨੂੰ ਵੋਟਾਂ ਮਿਲਣਗੀਆਂ, ਨਹੀਂ ਬਿਲਕੁਲ ਵੋਟ ਨਹੀਂ ਮਿਲੇਗੀ। ਬੋਲੇ ਸੋ ਨਿਹਾਲ।
ਹਾਂਜੀ, ਕੀ ਕਹੋਗੇ? ਬੱਚੇ ਪਹੁੰਚੇ ਨੇ ਇੱਥੇ ਅੰਦੋਲਨ ਦੇ ਵਿੱਚ, ਕੀ ਕਹੋਗੇ ਜੀ?
ਹਾਂਜੀ, ਕਹੇ ਵਾਹਿਗੁਰੂ ਜੀ ਕਾ ਖਾਲਸਾ ਬੋਲੋ।
ਹਾਂਜੀ, ਤੁਸੀਂ ਪਹੁੰਚੇ ਹੋਏ ਛੋਟੀ ਉਮਰ ਦੇ ਵਿੱਚ ਅੰਦੋਲਨ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਸ ਆਪਣੇ ਹੱਕ ਮੰਗਣ ਆਏ ਆ ਜੀ।
ਹਾਂਜੀ,
ਬਸ ਜੀ ਆਏ ਆ ਅੱਜ ਮਹਿਲਾ ਦਿਵਸ ਦੀ ਕਰਕੇ, ਤਾਂ ਸਾਰੀ ਆਪਣੇ ਪਿੰਡ ਦੀਆਂ ਤੀਵੀਆਂ ਨੂੰ ਲੈ ਕੇ ਆਏ ਆ।
ਕਿੰਨੀਆਂ ਮਹਿਲਾਵਾਂ ਪਹੁੰਚੇ ਪਿੰਡੋਂ?
ਆਪਣੇ ਪਿੰਡ ਦੀ ਦੋ ਟਰਾਲੀ ਆਏ ਆ ਤਾਂ 40-50 ਮਹਿਲਾ ਆਈਆਂ ਨੇ ਇੱਥੇ।
50-60 ਬੀਬੀਆਂ ਵੀਰੇ।
ਅੱਛਾ ਜੀ, ਬਾਕੀ ਕਿਹੜੀ ਕਿਹੜੀ ਜਗ੍ਹਾ ਬੀਬੀਆਂ ਪਹੁੰਚੀਆਂ ਨੇ ਇੱਥੇ?
ਹਾਂਜੀ, ਉੱਥੇ ਆਪਣਾ ਤਕਰੀਬਨ ਤਕਰੀਬਨ ਸਾਰੇ ਪਿੰਡਾਂ ਤੋਂ ਆਈਆਂ ਨੇ।
ਸਾਰੇ ਏਰੀਆ ਦੀ ਪਹੁੰਚੀਆਂ ਨੇ ਜੀ।
ਅੱਛਾ ਜੀ, ਪੂਰਾ ਟਰੱਕ ਭਰ ਕੇ ਲੈ ਕੇ ਆਏ ਹੋ?
ਹਾਂ ਹਾਂਜੀ, ਨਾ ਜੀ ਨਾ, ਆਪਣੀ ਟਰੈਲੀਆਂ ਲੈ ਕੇ।
ਟਰੱਕ 'ਚ ਆਏ ਹੋ? ਤੇ ਮੈਂ ਕਿਹਾ ਟਰੱਕ ਵੀ ਉਹ ਬੀਬੀਆਂ ਉਤਰ ਰਹੀਆਂ ਸੀਗੀਆਂ, ਕੁਝ ਟਰੱਕਾਂ ਵਿੱਚ ਵੀ ਆਈਆਂ ਨੇ।
ਟਰੱਕਾਂ ਤੇ ਵੀ ਆਈਆਂ, ਟਰੈਲੀਆਂ ਤੇ ਵੀ ਆਈਆਂ, ਗੱਡੀਆਂ ਤੇ ਵੀ ਆਈਆਂ, ਬੱਸਾਂ ਤੇ ਵੀ ਆਈਆਂ ਨੇ।
ਅੱਜ ਮਹਿਲਾ ਦਿਵਸ ਹੋਣ ਕਰਕੇ ਵੀ ਇਕੱਠ ਦੇਖ ਸਕਦੇ ਹੋ, ਇਕੱਠ ਬਹੁਤ ਹੋ ਰਿਹਾ।
ਹਾਂਜੀ ਹਾਂ, ਅੱਜ ਬੀਬੀਆਂ ਬੜੇ ਹੁੰਮ ਹਮਾ ਕੇ, ਬੜੇ ਹੌਸਲੇ ਨਾਲੇ ਮਾਈ ਭਾਗੋ ਵਾਲੀ ਬੀਬੀਆਂ ਨੇ ਮੋਰਚਾ ਫਤਿਹ ਕਰਕੇ ਜਾਣਗੀਆਂ ਇਹ।
ਠੀਕ ਹੈ ਜੀ। ਹੋਰ ਮਾਤਾ ਜੀ ਕੀ ਕਹਿਣਾ ਚਾਹੋਗੇ ਜੀ, ਤੁਸੀਂ ਕਿੱਥੋਂ ਪਹੁੰਚੇ ਹੋ ਜੀ?
ਹਾਂਜੀ, ਸ਼ੰਭੂ ਬਾਰਡਰ ਤੇ ਪਹੁੰਚੇ ਹਾਂ ਅਸੀਂ।
ਨਾ ਕਿਹੜੀ ਜਗ੍ਹਾ ਆਏ ਹੋ ਜੀ?
ਅਸੀਂ ਫਰੀਦਪੁਰ ਜੱਟਾਂ ਤੋਂ ਆਏ ਹਾਂ ਜੀ, ਰਾਜਪੁਰੇ ਕੋਲ ਤੇ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਹਾਂ ਵੀ ਮੋਦੀਆ, ਇਹ ਨਾ ਕਰ, ਸਾਡੇ ਫੈਸਲੇ ਸਾਡੇ ਹੱਕ ਸਾਨੂੰ ਦੇ, ਖਾਲਸਾ ਸਾਜਣ ਦੇ, ਖਾਲਸੇ ਦੇ ਹੀ ਰਾਜ ਹੋਣ ਦਿਓ, ਖਾਲਸਾ ਰਾਜ ਕਰੇਗਾ। ਸਿੰਘਾਂ ਨੂੰ ਛੱਡੋ, ਜਿਹੜੇ ਸਿੰਘ ਬੰਦੀ ਬਣਾਏ ਹੋਏ ਨੇ ਉਹਨਾਂ ਨੂੰ ਛੱਡੋ, ਉਹਨਾਂ ਨੂੰ ਛਡਾਉਣ ਆਏ ਹਾਂ ਅਸੀਂ, ਆਪਣੇ ਹੱਕ ਲੈਣ ਆਏ ਹਾਂ। ਸਮਝ ਜਾਂ ਸਮਝਾ ਨਹੀਂ, ਇੰਦਰਾ ਗਾਂਧੀ ਵਾਂਗੂ ਵੱਢ ਦਾਂਗੇ ਉਹਨੂੰ, ਅਸੀਂ ਖਤਮ ਕਰ ਦਾਂਗੇ।
ਅੱਜ ਇਕੱਠ ਦੇਖ ਕੇ ਕਿਵੇਂ ਲੱਗ ਰਿਹਾ, ਜਿਹੜੇ ਮਹਿਲਾਵਾਂ ਪਹੁੰਚੀਆਂ ਨੇ, ਮਹਿਲਾ ਦਾ ਇਕੱਠ ਦੇਖਣ ਨੂੰ ਜ਼ਿਆਦਾ ਮਿਲ ਰਿਹਾ ਕਿਉਂਕਿ ਅੱਜ ਮਹਿਲਾ ਦਿਵਸ ਵੀ ਆ।
ਹਾਂਜੀ, ਮਹਿਲਾ ਦਿਵਸ ਮਨਾਇਆ, ਮਹਿਲਾ ਦਿਵਸ ਰੋਜ਼ ਹੀ ਰਹੂਗਾ, ਰੋਜ਼ ਮਹਿਲਾ ਆਣਗੀਆਂ, ਜਿੱਤ ਕੇ ਜਾਣਗੀਆਂ। ਮਾਤਾ ਭਾਗੋ ਦੀਆਂ ਲੜਕੀਆਂ ਆ, ਗੁਰੂ ਗੋਬਿੰਦ ਸਿੰਘ ਦੇ ਬੇਟੀਆਂ, ਅਸੀਂ ਹਾਰਦੀਆਂ ਨਹੀਂ ਹੈਗੀਆਂ, ਲੜਦੀਆਂ ਨਹੀਂ, ਡਰਦੀਆਂ ਨਹੀਂ। ਅਸੀਂ ਬੱਚੇ ਅਸੀਂ ਘੱਲਦੀਆਂ, ਅਸੀਂ ਆਪ ਵੀ ਮਰਾਂਗੀਆਂ, ਬਾਰਡਰ ਤੋੜ ਕੇ ਜਾਵਾਂਗੇ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰ ਜੀ, ਅਸੀਂ ਤਾਂ ਇਹੀ ਕਹਿੰਦੇ ਆ, ਜੱਟਾਂ ਨੂੰ ਇਨਸਾਫ ਚਾਹੀਦਾ, ਕਿਸਾਨਾਂ ਨੂੰ ਸਭ ਤੋਂ ਵੱਧ ਇਨਸਾਫ ਚਾਹੀਦਾ ਹੈ। ਦੇਖੋ, ਲੇਡੀਜ਼ ਵੀ ਸਾਰੀ ਇੱਥੇ ਆਈ ਹੋਈਆਂ ਨੇ, ਅਸੀਂ ਵੀ ਉਹਨਾਂ ਦੇ ਨਾਲ, ਜੇ ਅਸੀਂ ਫਰੀਦਪੁਰ ਜੱਟਾਂ ਤੋਂ ਆਏ ਆ। ਇਹਨਾਂ ਨੂੰ ਘੱਟ ਤੋਂ ਘੱਟ ਜਿੰਨੇ ਦਿਨ ਹੋ ਗਏ ਸੰਘਰਸ਼ ਚੱਲ ਰਿਹਾ, ਡੇਲੀ ਇੱਥੇ ਲੰਗਰ ਪਹੁੰਚਾ ਰਹੇ ਆ, ਡੇਲੀ ਆ ਰਹੇ ਆ ਜੀ ਇੱਥੇ ਟਾਈਮ ਕੱਢ ਕੇ।
13 ਤਰੀਕ ਦਾ ਅੰਦੋਲਨ ਲੱਗਿਆ ਹੋਇਆ, ਮੋਦੀ ਫਿਰ ਕਿਉਂ ਨਹੀਂ ਗੱਲ ਮੰਗਾਂ ਮੰਨ ਰਿਹਾ ਜਿਹੜੀ ਐਮਐਸਪੀ ਤੇ ਸਵਾਮੀਨਾਥਨ ਦੀ ਰਿਪੋਰਟ ਆ?
ਇਹ ਬਸ ਵੀਰ ਜੀ, ਅਸੀਂ ਕੀ ਕਹੀਏ, ਸਾਰੀ ਲੀਡਰਾਂ ਦੀ ਸਿਆਸਤ ਹੈ। ਅਸੀਂ ਤਾਂ ਦੇਖੋ ਇੱਕ ਪੁਤਲੇ ਆ, ਅਸੀਂ ਸਾਨੂੰ ਤਾਂ ਵੋਟ ਮੰਗਣ ਆਉਂਦੇ ਆ, ਅਸੀਂ ਪਾ ਦਿੰਦੇ ਆ। ਸਾਨੂੰ ਉਸ ਟਾਈਮ ਹੱਥ ਜੋੜੇ ਜਾਂਦੇ ਆ, ਸਾਰਾ ਕੁਝ ਕਿਹਾ ਜਾਂਦਾ ਹੈ, ਅਸੀਂ ਵੋਟ ਪਾ ਦਿੰਦੇ ਆ। ਅਸੀਂ ਭੋਲੇ ਆ, ਤੁਹਾਨੂੰ ਪਤਾ ਹੀ ਤਾਂ ਹੈਗਾ ਹੈ।
ਆਪਾਂ ਹੀ ਵੋਟਾਂ ਪਾਉਂਦੇ ਆ, ਆਪਾਂ ਹੀ ਸਰਕਾਰ ਬਣਾਉਣਾ, ਫਿਰ ਆਪਾਂ ਹੀ ਅੰਦੋਲਨ ਕਰਦੇ ਆ।
ਅਸੀਂ ਤਾਂ ਕਹਿੰਦੇ ਆ ਹੁਣ ਇਹ ਵਾਰ ਸਰਪੰਚ ਵੀ ਨਾ ਬਣਾਓ, ਸਰਪੰਚ ਤੋਂ ਹੀ ਲੀਡਰ ਬਣਦੇ ਆ। ਅਸੀਂ ਤਾਂ ਇਹ ਵੀ ਸਹਿਮਤ ਨਹੀਂ ਕਿ ਵੋਟਾਂ ਪੈਣ, ਸਰਪੰਚੀ ਦੀ ਵੋਟਾਂ ਹੀ ਨਾ ਪੈਣ।
ਫਿਰ ਕਿਵੇਂ ਹੱਲ ਹੋਣਗੇ ਪਿੰਡ ਦੇ ਮਸਲੇ, ਕਿਵੇਂ ਹੱਲ ਹੋਣਗੇ?
ਆਪ ਹੀ ਹੱਲ ਕਰਨੇ, ਹੁਣ ਕਿਹੜਾ ਆਪ ਹੀ ਨਹੀਂ ਕਰਕੇ ਖਾ ਰਹੇ ਆ, ਹੁਣ ਕਿਹੜਾ ਸਰਕਾਰ ਦੇ ਰਹੀ ਹੈ, ਹੁਣ ਵੀ ਆਪ ਹੀ ਖਾ ਰਹੇ ਆ ਸਾਰੇ। ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਰਪੰਚ ਵੀ ਨਾ ਬਣੇ ਤੇ ਕੋਈ ਲੀਡਰ ਵੀ ਨਾ ਬਣੇ, ਸਾਡੀ ਤਾਂ ਇਹੀ ਮੰਗ ਹੈ ਜੀ।
ਹੋਰ ਫਿਰ ਪਿੰਡ 'ਚ ਵੀ ਭਾਰਤ 'ਚ ਵੋਟਾਂ, ਇੰਡੀਆ 'ਚ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ ਮਤਲਬ?
ਨਹੀਂ ਪੈਣੀ ਚਾਹੀਦੀ, ਅਸੀਂ ਤਾਂ ਸਹਿਮਤ ਹੀ ਨਹੀਂ। ਇਹ ਵੋਟਾਂ ਦਾ ਹੀ ਤਾਂ ਖਾੜਾ ਸਾਰਾ, ਕੁਰਸੀ ਦਾ ਖਾੜਾ ਹੈ। ਸਰਪੰਚੀ, ਤੁਸੀਂ ਇਹ ਸੋਚੋ, ਇੱਕ ਪੰਚ ਤੋਂ ਲੈ ਕੇ ਇਹ ਆਪਣਾ ਪ੍ਰਧਾਨ ਮੰਤਰੀ ਤੱਕ ਕੀ ਖਾੜਾ, ਇਹ ਸਿਰਫ ਇੱਕ ਕੁਰਸੀ ਦਾ ਖਾੜਾ ਹੈ, ਹੋਰ ਕੁਝ ਨਹੀਂ ਹੈਗਾ। ਤਾਂ ਤੁਹਾਨੂੰ ਆਪ ਵੀ ਪਤਾ ਹੀ ਹੈ।
ਨਹੀਂ, ਜਦੋਂ ਕੋਈ ਪ੍ਰਧਾਨ ਹੀ ਨਹੀਂ ਹੋਊਗਾ ਅੱਗੇ, ਫਿਰ ਕੰਮ ਕਿਵੇਂ ਹੋਣਗੇ, ਸਰਕਾਰ ਕਿਵੇਂ ਚੱਲੂਗੀ?
ਹੁਣ ਵੀ ਤਾਂ ਕੰਮ ਹੋ ਰਹੇ ਆ, ਹੁਣ ਦੇਖੋ ਕਿੰਨੇ ਲੰਗਰ ਲੱਗ ਰਹੇ ਆ, ਕੋਈ ਘਾਟ ਹੈ ਲੰਗਰਾਂ ਦੀ? ਭੁੱਖੇ ਤਾਂ ਨਹੀਂ ਮਰ ਰਹੇ ਹੈਗੇ, ਤੁਸੀਂ ਆਪ ਹੀ ਸੋਚੋ।
ਸਾਨੂੰ ਸਰਕਾਰ ਕੀ ਦੇ ਰਹੀ ਹੈ ਸਰ? ਸਾਨੂੰ ਸਰਕਾਰ ਕੁਝ ਵੀ ਨਹੀਂ ਦੇ ਰਹੀ। ਬੱਚੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਐਵੇਂ ਹੀ ਫਿਰਦੇ ਆ, ਕਿਸਾਨੀ ਵੀ ਨਹੀਂ ਕਰ ਸਕਦੇ, ਖੇਤੀ ਵੀ ਨਹੀਂ ਕਰ ਸਕਦੇ।
ਨਹੀਂ ਫਿਰ ਗ੍ਰਾਂਟਾਂ ਜਿਹੜੀਆਂ ਹੁਣ ਲੱਗ ਰਹੀਆਂ, ਸੜਕਾਂ ਬਣ ਰਹੀਆਂ ਨੇ, ਹੋਰ ਨੌਕਰੀਆਂ ਮਿਲਦੀਆਂ ਨੇ, ਫਿਰ ਉਹ ਕਿਵੇਂ ਮਿਲਣਗੀਆਂ?
ਉਹ ਵੀ ਆਪਾਂ ਆਪ ਬਣਾ ਲਾਂਗੇ।
ਨਹੀਂ ਨਹੀਂ, ਸਾਡੇ ਬੱਚੇ ਤਾਂ ਘਰ ਬੈਠੇ ਆ। ਸਾਡੇ ਬੱਚੇ ਤਾਂ ਪਲੱਸ 2 ਕਰਕੇ, ਕੋਈ ਬੀਏ ਕਰਕੇ, ਕੋਈ ਕੋਰਸ ਕਰਕੇ, ਸਭ ਘਰ ਬੈਠੇ ਆ, ਨੌਜਵਾਨ ਹੈ। ਪ੍ਰਾਈਵੇਟਾਂ 10-10 12-12 ਹਜ਼ਾਰ ਦੇ ਹੱਥ ਮਾਰ ਰਹੇ ਆ, ਉਹ ਵੀ ਨਹੀਂ ਮਿਲ ਰਹੀ ਹੈਗੀ ਬੱਚਿਆਂ ਨੂੰ। ਉਹ ਵੀ ਭਈਆਂ ਦੇ ਨੀਚੇ ਕੰਮ ਕਰਨਾ ਪੈ ਰਿਹਾ ਬੱਚਿਆਂ ਨੂੰ, ਬੱਚੇ ਕਰਦੇ ਨਹੀਂ ਹੈਗੇ। ਉਹ ਤਾਂ ਸਾਡੇ ਵੱਡੇ ਵੱਡੇ ਬੰਦੇ ਆ ਜਿਹੜੇ ਕਰ ਰਹੇ ਆ, ਕਿਉਂਕਿ ਅਸੀਂ ਭੁੱਖਾ ਨਹੀਂ ਮਰਨਾ ਚਾਹੁੰਦੇ ਹੈਗੇ।
ਮਤਲਬ ਜਿਹੜਾ ਕਲੀਅਰ ਕਰਦਾ ਟੈਸਟ ਵਗੈਰਾ ਕੋਈ ਹੈ ਨਾ, ਭਰਤੀ ਕਲੀਅਰ ਕਰਦਾ, ਤੁਹਾਨੂੰ ਨੌਕਰੀ ਦੇ ਦਿੰਦੇ ਨੇ। ਤੁਹਾਨੂੰ ਕੀ ਲੱਗਦਾ ਵੀ ਰਿਸ਼ਵਤ ਚੱਲਦੀ ਹੈ?
ਨਹੀਂ ਚੱਲਦੀ ਹੈ, ਕਲੀਅਰ ਹੀ ਨਹੀਂ ਹੁੰਦੀ। ਜਿਨ੍ਹਾਂ ਨੂੰ ਪੈਸਾ ਦਿੰਦਾ ਹੈ ਜਿਹੜਾ ਕੋਈ ਅੱਗੇ ਸਿਫਾਰਸ਼ ਹੁੰਦੀ ਹੈ, ਉਹਨਾਂ ਨੂੰ ਨੌਕਰੀ ਮਿਲਦੀ ਹੈ, ਸਾਡੇ ਵਰਗਿਆਂ ਕੋਲ ਨੌਕਰੀ ਨਹੀਂ ਹੈਗੀ। ਅਸੀਂ ਕਿਹੜਾ ਮੋਦੀ ਨੂੰ ਮਾੜਾ ਕਹਿ ਰਹੇ ਹਾਂ, ਅਸੀਂ ਤਾਂ ਸਿਰਫ ਆਪਣੀ ਮੰਗਾਂ ਹੀ ਮੰਗ ਰਹੇ ਹਾਂ ਜੀ।
ਤੇ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਮੋਦੀ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਆ, ਮੋਦੀ ਨੂੰ ਹੱਥ ਜੋੜ ਕੇ ਰਿਕੁਐਸਟ ਹੈ ਕਿ ਇਹਨਾਂ ਲੋਕਾਂ ਦਾ ਦੇਖੋ ਕਿੰਨਾ ਇਕੱਠ ਹੋਇਆ, ਕਿੰਨੇ ਬਰਾਨ ਹੋ ਰਹੇ ਆ, ਗਰਮੀ ਵੀ ਹੋਈ ਹੈ, ਠੰਡ ਵੀ ਹੋਈ ਹੈ, ਤੇ ਇਹਨਾਂ ਨੂੰ ਇਨਸਾਫ ਦਿਆ ਜਾਵੇ ਤੇ ਇਹ ਆਪਣੇ ਆਪਣੇ ਘਰ ਜਾਣ।
ਤੇ ਜਿਹੜੇ ਆਪਣੇ ਨੌਜਵਾਨ ਇੱਥੇ ਫੱਟੜ ਹੋਏ ਨੇ ਤੇ ਇੱਕ ਮੁੰਡਾ ਸ਼ਹੀਦ ਵੀ ਹੋਇਆ ਸ਼ੁਭ ਕਰਨ, ਉਹਦੇ ਬਾਰੇ ਕੀ ਕਹੋਗੇ?
ਉਹ ਤਾਂ ਮੇਰੇ ਬੇਟੇ ਦੀ ਉਮਰ ਦਾ ਸੀ ਜੀ, ਸਾਨੂੰ ਬਹੁਤ ਦੁੱਖ ਹੋਇਆ ਉਹਦਾ। ਅਸੀਂ ਆਪ ਚਾਹੁੰਦੇ ਹਾਂ ਕਿ ਉਹਨੂੰ ਇਨਸਾਫ ਮਿਲੇ ਜੀ। ਉਹਦੇ ਤਾਂ ਮਾਂ ਵੀ ਨਹੀਂ ਸੀ। ਅਸੀਂ ਤਾਂ ਚਲੋ ਮਾਇਆ, ਸਾਡੇ ਤਾਂ ਬੱਚੇ ਮਾਇਆ ਵਾਲੇ ਐ, ਬਾਪਾਂ ਵਾਲੇ ਵੀ, ਕਿਹਨਾਂ ਦੇ ਬਾਪ ਵੀ ਨਹੀਂ ਹੈਗੇ, ਮਾਂ ਵੀ ਨਹੀਂ ਹੈਗੇ, ਉਹ ਵੀ ਤਾਂ ਗੁਜ਼ਾਰਾ ਕਰ ਰਹੇ ਐ। ਇਹ ਸਰਕਾਰ ਨੂੰ ਨਾ ਕੋਈ ਨਾ ਕੋਈ ਹੱਲ ਉਹਨਾਂ ਦਾ ਜ਼ਰੂਰ ਕਰਨਾ ਚਾਹੀਦਾ ਹੈ।
ਬਹੁਤ ਧੰਨਵਾਦ ਜੀ।
Thank you ਜੀ।